ਲਓ ਜੀ, ਅੱਜ ਆਪਾਂ ਬਣਾਵਾਂਗੇ ਦੁੱਧ ਸੋਡਾ। ਦੁੱਧ ਸੋਡੇ ਦੇ ਬਾਰੇ ਦੇ ਵਿੱਚ ਆਪਾਂ ਸੁਣਿਆ ਬਹੁਤ ਆ, ਲੇਕਿਨ ਪੀਤਾ ਨਹੀਂ ਸੀ। ਅੱਜ ਆਪਾਂ ਪੀਵਾਂਗੇ, ਦੇਖਦੇ ਹਾਂ ਵੀ ਦੁੱਧ ਸੋਡਾ ਵਾਕਈ ਵਧੀਆ ਬਣਦਾ। ਇਹਦੇ ਵਿੱਚ ਚਾਹੇ ਤੁਸੀਂ ਔਰੇਂਜ ਜੂਸ ਪਾ ਸਕਦੇ ਹੋ, ਚਾਹੇ ਤੁਸੀਂ ਸਕੈਸ਼ ਮਤਲਬ ਕਿ ਸ਼ਰਬਤ ਪਾ ਸਕਦੇ ਹੋ। ਤੇ ਆਪਾਂ ਹੁਣ ਦੇਖਦੇ ਹਾਂ ਜੀ ਦੁੱਧ ਸੋਡਾ ਬਣਦਾ ਕਿਵੇਂ ਹੈ। ਇਹਦੇ ਵਿੱਚ ਪਾ ਲੈਂਦੇ ਆ ਬਰਫ਼, ਆਪਾਂ ਪਾਉਂਦੇ ਹਾਂ ਇਹਦੇ ਵਿੱਚ ਸਕੈਸ਼। ਲਓ ਜੀ, ਫੇਰ ਪਾ ਲੈਂਦੇ ਹਾਂ ਆਪਾਂ ਇਹਦੇ ਵਿੱਚ ਦੁੱਧ। ਤੇ ਜਿੰਨਾ ਕੁ ਆਪਾਂ ਪਾਵਾਂਗੇ ਦੁੱਧ, ਓਨਾ ਕੁ ਪਾਵਾਂਗੇ ਸੋਡਾ। ਵਾਕਈ ਦੁੱਧ ਸੋਡਾ ਜੀ ਦੇਖਣ ਨੂੰ ਤਾਂ ਬਹੁਤ ਵਧੀਆ, ਪੀਣ ਚ ਵਾਕਈ ਵਧੀਆ ਹੋਣਾ ਦੁੱਧ ਸੋਡਾ। ਦੂਜਾ ਬਣਾਉਂਦੇ ਆਪਾਂ ਔਰੇਂਜ ਵਾਲਾ। ਔਰੇਂਜ ਜੂਸ ਪਾ ਲੈਂਦੇ ਹਾਂ ਆਪਾਂ। ਇੰਨਾ ਕੁ ਪਾ ਲੈਂਦੇ ਹਾਂ ਆਪਾਂ ਸੋਡਾ। ਵਾਕਈ ਬੜਾ ਵਧੀਆ ਬਣਿਆ ਜੀ। ਜੇ ਤੁਹਾਨੂੰ ਆਪਣੀ ਇਹ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ।